ਲਾਲ ਮੇਰੇ ਹਿਤ ਹਰਿਵੰਸ਼ ਦਇਆਲ, ਮੇਰੇ ਬਾਂਕੇ ਬਿਹਾਰੀ ਲਾਲ, ਸ਼ਰਨ ਤੇਰੀ ਆਏ। ਰਾਧਾ ਵੱਲਭ ਲਾਲ ਸ਼ਰਨ ਤੇਰੀ ਆਏ, ਰਾਧਾ ਵੱਲਭ ਲਾਲ ਸ਼ਰਨ ਤੇਰੀ ਆਏ।
Nakodar ਦੇ ਲਕਸ਼ਮੀ ਨਾਰਾਇਣ ਮੰਦਿਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਏਕਤਾ ਲਹਿਰ ਤੇ। Nakodar ਦੇ ਲਕਸ਼ਮੀ ਨਾਰਾਇਣ ਮੰਦਿਰ ਦੇ ਵਿੱਚ ਜਨਮ ਅਸ਼ਟਮੀ ਬੜੀ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਆ। ਸ਼ਹਿਰ ਦੇ ਪਤਵੰਤੇ ਸੱਜਣ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਥੋੜ੍ਹੀ ਜਿਹੀ।
ਸਭ ਤੋਂ ਪਹਿਲਾਂ ਤਾਂ ਮੈਂ ਕ੍ਰਿਸ਼ਨ ਜਨਮ ਅਸ਼ਟਮੀ ਦੀ ਅਤੇ ਗੁੱਗਾ ਨੌਮੀ ਦੀ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਇਹ ਵੀ ਕਹਿਣਾ ਚਾਹੁੰਦਾ ਵੀ ਇਹ ਜਿਹੜੇ ਧਰਮ ਹੈਗੇ ਆ, ਇਹ ਜਿਹੜੇ ਤਿਉਹਾਰ ਆ, ਇਹ ਸਾਰਿਆਂ ਦੇ ਸਾਂਝੇ ਆ। ਕੋਈ ਇੱਕ ਜਾਤ ਪਾਤ ਤੋਂ ਉੱਠੇ ਉੱਠ ਕੇ ਸਾਰੇ ਧਰਮਾਂ ਦੇ ਲੋਕ ਇੱਥੇ ਆ ਕੇ ਸੀਸ ਨਿਭਾਉਂਦੇ ਆ ਔਰ ਆਪਣੀਆਂ ਇੱਛਾਵਾਂ ਪੂਰੀਆਂ ਕਰਦੇ ਆ।
ਅੱਜ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਸਾਰੇ ਨੂੰ ਲੱਖ ਲੱਖ ਵਧਾਈਆਂ। ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਤੇ ਅਸੀਂ ਅੱਜ ਸਾਰੇ ਇੱਥੇ ਆਏ ਹਾਂ ਆਪਣੇ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ, ਤੇ ਸਾਰੇ ਧਰਮਾਂ ਦਾ ਗੁੱਗਾ ਨੌਮੀ ਦੀਆਂ, ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਸਭ ਨੂੰ ਲੱਖ ਲੱਖ ਵਧਾਈ ਹੋ।
ਸਮੂਹ ਇਲਾਕਾ ਨਿਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਤੇ ਗੁੱਗਾ ਨੌਮੀ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਸਭ ਤੇ ਮਿਹਰਾਂ ਭਰਿਆ ਹੱਥ ਰੱਖੇ। ਜੈ ਸ਼੍ਰੀ ਕ੍ਰਿਸ਼ਨ।
ਮੇਰਾ ਜਨਮ ਅਸ਼ਟਮੀ ਦੇ ਸ਼ੁਭ ਮੌਕੇ ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ, ਖਾਸ ਕਰਕੇ ਮੈਂ ਆਪਣੇ ਮੈਂਬਰਾਂ ਨੂੰ, ਸਾਡੀ ਟੀਮ ਨੂੰ, ਤੇ ਮੈਂ ਇੱਥੇ ਟੱਕਰ ਸਾਹਿਬ, ਧੀਮਾਨ ਸਾਹਿਬ, ਜੈਨ ਸਾਹਿਬ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਤੇ ਸਾਨੂੰ ਮੌਕਾ ਦਿੱਤਾ। ਧੰਨਵਾਦ ਜੀ, ਜੈ ਸ਼੍ਰੀ।
ਬਹੁਤ ਬਹੁਤ ਅੱਜ ਅੱਜ ਵਧਾਈਆਂ ਜਨਮ ਅਸ਼ਟਮੀਆਂ ਸਾਰੇ ਸ਼ਹਿਰ ਵਾਸੀਆਂ ਨੂੰ। ਅਸੀਂ ਇੱਥੇ ਆਇਆਂ ਦਾ ਸਾਰਿਆਂ ਦਾ ਬਹੁਤ ਸਮਾਨ ਕਰਦੇ ਹਾਂ, ਟੱਕਰ ਸਾਹਿਬ, ਧੀਮਾਨ ਸਾਹਿਬ, ਜੈਨ ਸਾਹਿਬ, ਜਿਨ੍ਹਾਂ ਨੇ ਸਾਡੇ ਨਿੱਕੇ ਜਿਹੇ ਸੱਦੇ ਦੇ ਤੇ ਇੱਥੇ ਸਾਡੀ ਹਾਜ਼ਰੀ ਪ੍ਰਵਾਨ ਸਾਨੂੰ ਕੀਤਾ ਤੇ ਇਹਨਾਂ ਦਾ ਬਹੁਤ ਸਾਨੂੰ ਸਾਥ ਆ ਤੇ ਸਾਨੂੰ ਆਉਣ ਵਾਲੇ ਟਾਈਮਾਂ 'ਚ ਵੀ ਸਾਥ ਮਿਲਦਾ ਰਹੂਗਾ।
ਤੂੰ ਪਤਾ ਨਹੀਂ ਕਿਤੇ।
ਧੰਨਵਾਦ।
ਜੈ ਸ਼੍ਰੀ ਰਾਮ, ਜੈ ਸ਼੍ਰੀ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਦੇ ਦਿਨ ਦੀਆਂ ਸਾਰੇ ਸ਼ਹਿਰ ਨੂੰ ਲੱਖ ਲੱਖ ਕ੍ਰਿਸ਼ਨ ਜਨਮ ਅਸ਼ਟਮੀ ਸੰਬੰਧ ਵਧਾਈਆਂ ਔਰ ਸਾਡੇ ਟੱਕਰ ਸਾਹਿਬ, ਧੀਮਾਨ ਸਾਹਿਬ,
ਜੈਨ ਸਾਹਿਬ,
ਜੈਨ ਸਾਹਿਬ ਸਪੈਸ਼ਲ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਅਸੀਂ ਵੀ ਇਹਨਾਂ ਦਾ ਪਹੁੰਚਣ ਦੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਧੇ।
ਦੀਆਂ ਤਸਵੀਰਾਂ ਦਿਖਾ ਰਹੇ ਤੁਹਾਨੂੰ ਏਕਤਾ ਲਹਿਰ ਤੇ। ਨਗਰ ਕੌਂਸਲ ਦੇ ਪ੍ਰਧਾਨ ਪਹੁੰਚੇ ਨੇ ਇੱਥੇ, ਗੱਲਬਾਤ ਕਰ ਲੈਂਦੇ ਆ।
ਬਿਲਕੁਲ ਢੀਂਗਰਾ ਸਾਹਿਬ, ਅੱਜ ਕ੍ਰਿਸ਼ਨ ਜਨਮਾਸ਼ਟਮੀ ਦੇ ਉੱਪਰ ਮੈਂ ਆਪਣੇ ਵੱਲੋਂ ਔਰ ਆਪਣੀ ਸਮੁੱਚੀ ਸਾਰੀ ਹੀ ਨਗਰ ਕੌਂਸਲ ਦੀ ਟੀਮ ਵੱਲੋਂ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਕਿਉਂਕਿ ਕ੍ਰਿਸ਼ ਅੱਜ ਦੇ ਦਿਨ ਹੀ ਕ੍ਰਿਸ਼ਨ ਭਗਵਾਨ ਜੀ ਨੇ ਜੋ ਅਵਤਾਰ ਲਿਆ ਸੀ ਆਪਣਾ, ਔਰ ਅਵਤਾਰ ਲੈ ਕੇ ਉਹਨਾਂ ਨੇ ਜੋ ਇੱਥੇ ਦੁਸ਼ਟਾਂ ਦਾ, ਪਾਪੀਆਂ ਦਾ ਨਾਸ਼ ਕੀਤਾ ਔਰ ਧਰਮ ਦੀ ਜਿਹੜੀ ਰੱਖਿਆ ਕੀਤੀ ਹੈ, ਉਸ ਦੇ ਨਾਲ ਹੀ ਗੀਤਾ ਦੀ ਵੀ ਰਚਨਾ ਹੋਈ ਹੈ। ਹੋਰ ਵੀ ਬਹੁਤ ਬੜੇ ਬੜੇ ਕੰਮ ਜਿਹੜੇ ਮਹਾਰਾਜ ਜੀ ਨੇ, ਕ੍ਰਿਸ਼ਨ ਮਹਾਰਾਜ ਜੀ ਨੇ ਆਪਣੇ ਕਰ ਕਮਲਾਂ ਨਾਲ ਕੀਤੇ ਆ, ਉਹਨਾਂ ਕੰਮਾਂ ਅੱਗੇ ਸਾਡਾ ਹਮੇਸ਼ਾ ਹੀ ਸਿਰ ਝੁਕਦਾ, ਹਮੇਸ਼ਾ ਹੀ ਅਸੀਂ ਸਜਦਾ ਕਰਦੇ ਹਾਂ। ਪਰ ਅੱਜ ਦਿਨ ਬਹੁਤ ਵੱਡਾ ਹੈ। ਮੈਂ ਪਿੱਛੇ ਵੀ ਦੇਖ ਕੇ ਆਇਆ, ਮੰਦਰਾਂ ਦੇ ਵਿੱਚ ਬਹੁਤ ਰਸ਼ ਹੈਗਾ, ਸੰਗਤ ਦੇ ਵਿੱਚ ਬੜਾ ਉਤਸ਼ਾਹ ਸੀ ਜਨਮ ਅਸ਼ਟਮੀ ਨੂੰ ਲੈ ਕੇ। ਤਾਂ ਹਰ ਸਾਲ ਸੰਗਤ ਦੁੱਗਣੀ ਹੁੰਦੀ ਜਾਂਦੀ ਹੈ ਮਤਲਬ ਜਨਮ ਅਸ਼ਟਮੀ ਤੇ, ਔਰ ਉਹ ਸੰਗਤਾਂ ਦਾ ਉਤਸ਼ਾਹ ਦੱਸਦਾ ਕਿ ਲੋਕ ਕਿੰਨੇ ਜ਼ਿਆਦੇ ਧਾਰਮਿਕ ਔਰ ਕਿੰਨੇ ਜ਼ਿਆਦੇ ਖੁਸ਼ ਹੋ ਕੇ ਮੰਦਰਾਂ ਦੇ ਵਿੱਚ ਆਪਣਾ ਸ਼ੀਸ਼ ਨਿਵਾਉਣ ਆਉਂਦੇ ਆ ਔਰ ਆਪਣੀਆਂ ਧਾਰਮਿਕ ਆਪਣੀਆਂ ਮਨੋਕਾਮਨਾ ਜਿਹੜੀਆਂ ਉਹ ਪੂਰਨ ਕਰਕੇ ਜਾਂਦੇ ਆ। ਇਹਨਾਂ ਸ਼ਬਦਾਂ ਦੇ ਨਾਲ ਜੈ ਸ਼੍ਰੀ ਰਾਮ, ਜੈ ਸ਼੍ਰੀ ਕ੍ਰਿਸ਼ਨ, ਰਾਧੇ ਰਾਧੇ।
ਜਿਹੜੀਆਂ ਲਕਸ਼ਮੀ ਨਾਰਾਇਣ ਮੰਦਿਰ ਤੋਂ ਦਿਖਾ ਰਹੇ ਸੀ, ਜਿੱਥੇ ਜਨਮ ਅਸ਼ਟਮੀ ਬੜੀ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਆ। ਸ਼ਹਿਰ ਦੇ ਪਤਵੰਤੇ ਸੱਜਣ ਮੇਰੇ ਨਾਲ ਮੌਜੂਦ ਆ ਔਰ ਜਨਮ ਅਸ਼ਟਮੀ ਦਾ ਆਨੰਦ ਮਾਣ ਰਹੇ ਨੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, nakodar।